ਮੂੰਦ ਲਿਏ ਦਰਵਾਜ਼ੇ, ਬਾਜੀ ਅਲੇ ਅਨਹਦ ਬਾਜੇ। ਮੈਂ ਇੰਦਰੀਆਂ ਦੇ ਦਰਵਾਜ਼ੇ ਬੰਦ ਕਰ ਦਿੱਤੇ ਨੇ। ਹੁਣ ਮੈਂ ਅਨਹਦ ਦਾ ਨਾਦ, ਪਰਮਾਤਮਾ ਦੀ ਆਵਾਜ਼ ਸੁਣਨ ਲੱਗ ਪਿਆ। ਜਦ ਮੇਰੇ ਕੰਨਾਂ ਨੇ ਬਾਹਰੋਂ ਗਲਤ ਸੁਣਨਾ ਬੰਦ ਕਰ ਦਿੱਤਾ ਹੈ, ਜਿਸ ਦਿਨ ਦਾ ਮੇਰੀਆਂ ਅੱਖਾਂ ਨੇ ਬਾਹਰ ਗਲਤ ਵੇਖਣਾ, ਲੋਭ ਨਾਲ ਵੇਖਣਾ ਬੰਦ ਕਰ ਦਿੱਤਾ ਹੈ, ਜਦ ਮੇਰੇ ਇੰਦਰੇ ਸ਼ਾਂਤ ਹੋ ਗਏ, ਇੰਦਰੀਆਂ ਦੇ ਦਰਵਾਜ਼ੇ ਮੈਂ ਬੰਦ ਕਰ ਲਏ ਨੇ, ਮੇਰੇ ਅੰਦਰ ਅਨਹਦ ਦੀ ਧੁਨੀ ਚੱਲ ਪਈ ਹੈ। ਚਲਦੀ ਪਈ ਸੀ, ਸੁਣਾਈ ਹੁਣ ਦੇਣ ਲੱਗ ਪਈ। ਚਲਦੀ ਤੇ ਸਾਰਿਆਂ ਦੇ ਅੰਦਰ ਹੈ, ਘਟ ਘਟ ਵਾਜੇ ਨਾਦ, ਪਰ ਧਿਆਨ ਬਾਹਰ ਹੈ। ਮਾਤਾ ਦੇ ਗਰਭ ਦੇ ਵਿੱਚ ਬੱਚੇ ਦਾ ਧਿਆਨ ਇਕਾਗਰ ਹੈ, ਦਰਵਾਜ਼ੇ ਬੰਦ ਨੇ। ਇਸ ਵਾਸਤੇ ਭਾਰਤੀ ਚਿੰਤਨ, ਧਾਰਮਿਕ ਚਿੰਤਨ ਇਹ ਕਹਿੰਦਾ ਹੈ, ਗਰਭ ਦੇ ਵਿੱਚ ਬੱਚਾ ਬ੍ਰਹਮ ਗਿਆਨੀ ਹੈ, ਚਾਹੇ ਉਹ ਡਾਇਣ ਮਾਂ ਦੀ ਕੁੱਖ ਦੇ ਚ ਹੈ ਤੇ ਚਾਹੇ ਸਤਸੰਗੀ ਮਾਂ ਦੀ ਕੁੱਖ ਦੇ ਚ ਹੈ, ਬੱਚਾ ਤੇ ਬ੍ਰਹਮ ਗਿਆਨੀ ਹੈ। ਜਨਮ ਲੱਗਿਆ ਰੋਣ ਦਾ ਕਾਰਨ ਵੀ ਇਹੀ ਹੈ, ਇਕਾਗਰਤਾ ਭੰਗ ਹੋ ਗਈ, ਦਰਵਾਜ਼ੇ ਖੁੱਲ ਗਏ, ਕੁਝ ਤਨ ਨੇ ਸਪਰਸ਼ ਕਰ ਲਿਆ, ਕੁਝ ਅੱਖਾਂ ਨੂੰ ਦਿਖਾਈ ਦਿੱਤਾ ਹੈ, ਕੁਝ ਕੰਨਾਂ ਦੇ ਵਿੱਚ ਬਾਹਰ ਦੀਆਂ ਆਵਾਜ਼ਾਂ ਪੈਣ ਲੱਗ ਪਈਆਂ, ਦਰਵਾਜ਼ੇ ਖੁੱਲ ਗਏ, ਇਕਾਗਰਤਾ ਭੰਗ ਹੋ ਗਈ। ਤੇ ਇਕਾਗਰਤਾ ਦੇ ਵਿੱਚ ਜਿਹੜਾ ਮਹਾਰਸ ਸੀ ਉਹ ਵੀ ਜਾਂਦਾ ਰਿਹਾ। ਚੀਖ ਨਿਕਲ ਗਈ ਬੱਚੇ ਦੀ। ਬੱਚਾ ਜੰਮਦਾ ਹੋਇਆ ਹੱਸਦਾ ਨਹੀਂ, ਰੋਂਦਾ ਹੈ। ਫਿਰ ਜੀਵਨ ਭਰ ਵੀ ਰੋਂਦਾ ਹੀ ਹੈ। ਜਵਾਨ ਵੀ ਰੋ ਰਹੇ ਨੇ, ਬੁੱਢੇ ਵੀ ਰੋ ਨੇ। ਕੋਲ ਬੈਠ ਕੇ ਸੁਣ ਲਓ ਇਹਨਾਂ ਦੇ ਰੋਣੇ, ਸਿਰਫ ਰੋਣਿਆਂ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੋਵੇਗਾ। ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਡਿਸਟ੍ਰਿਕਟ ਬੰਨੂ ਦੇ ਸੰਤ ਬਾਬਾ ਭਗਤ ਸਿੰਘ ਨਾਬੀਨਾ ਸਨ, ਬੜੀ ਜੁੜੀ ਹੋਈ ਆਤਮਾ। ਜਦ ਕੋਈ ਪ੍ਰਸ਼ਨ ਕਰਨ ਵਾਸਤੇ ਆਏ, ਜਦ ਕੋਈ ਪੁੱਛਣ ਵਾਸਤੇ ਆਏ, ਇਹੀ ਕਹਿੰਦੇ ਸਨ, ਇਹ ਹੋਰ ਆ ਗਏ ਨੇ ਰੋਂਦੇ ਹੋਏ, ਇਹ ਹੋਰ ਰੋਣਾ ਲੈ ਕੇ ਆ ਗਏ, ਇਹ ਹੋਰ ਰੋਣਾ ਲੈ। ਰੋਣੇ ਹੀ ਆਉਣੇ ਨੇ ਬੰਦਿਆਂ ਕੋਲ, ਹੋਰ ਕੀ ਹੈ? ਮਨੁੱਖਾਂ ਕੋਲ ਰੋਣੇ ਹੀ ਆਉਂਦੇ ਨੇ। ਜਮਿਆ ਰੋਂਦਾ ਹੋਇਆ, ਜੀਵਿਆ ਰੋਂਦਾ ਹੋਇਆ, ਤੇ ਮਰਨ ਲੱਗਿਆਂ ਵੀ ਰੋ ਰਿਹਾ। ਆਇਆ ਰੋਂਦਾ ਹੋਇਆ, ਜਾਂਦਾ ਵੀ ਪਿਆ ਰੋਂਦਾ ਹੋਇਆ। ਜ਼ਿੰਦਗੀ ਅਕਾਰਤ ਚਲੀ ਗਈ, ਅਜਾਈਂ ਚਲੀ ਗਈ, ਬਰਬਾਦ ਚਲੀ ਗਈ।
ਜਮਿਆ ਰੋਂਦਾ ਹੋਇਆ ਕਿਉਂਕਿ ਇਕਾਗਰਤਾ ਭੰਗ ਹੋਈ ਹੈ। ਜੀਵਿਆ ਰੋਂਦਾ ਹੋਇਆ ਕਿਉਂਕਿ ਕੋਈ ਮਹਾਰਸ ਨਹੀਂ ਮਿਲਿਆ। ਤੇ ਜੇ ਮਰਨਾ ਕਿਧਰੇ ਹਾਸਾ ਬਣ ਸਕੇ, ਮਰਨਾ ਕਿਧਰੇ ਆਨੰਦ ਬਣ ਸਕੇ, ਯਾਤਰਾ ਸਫਲ ਹੋ ਗਈ, ਸੰਸਾਰ ਤੇ ਆਇਆ ਸਫਲ ਹੋ ਗਿਆ। ਜਿਸ ਦਾ ਮਰਨਾ ਆਨੰਦਮਈ ਨਹੀਂ ਹੈ, ਸਮਝ ਲੈਣਾ ਉਸ ਦਾ ਜੀਵਣਾ ਦੁਖਮਈ ਹੈ, ਜਨਮ ਤੇ ਦੁਖਮਈ ਹੈ, ਜਨਮ ਤੇ ਦੁੱਖ ਹੈ। ਜ਼ਿੰਦਗੀ ਅਕਾਰਤ ਗਈ, ਵਿਅਰਥ ਗਈ। ਇਸ ਵਾਸਤੇ ਕਹਿੰਦੇ ਨੇ ਮੌਤ ਪਰਚਾ ਹੈ ਕਿ ਹੱਲ ਕਰ ਸਕਿਆ ਕਿ ਨਹੀਂ, ਮਰਨ ਲੱਗਿਆ ਆਨੰਦਮਈ ਹੈ ਕਿ ਨਹੀਂ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਇਹ ਬੋਲ ਕਬੀਰ ਦੇ ਦੱਸਦੇ ਪਏ ਨੇ ਜੀਵਣਾ ਸਫਲ ਹੋ ਗਿਆ, ਜ਼ਿੰਦਗੀ ਸਫਲ ਹੋ ਗਈ। ਅਵਤਾਰੀ ਪੁਰਸ਼ ਜਿਹੜੇ ਜਨਮ ਮਰਨ ਦੀ ਲਾਲਸਾ 'ਚ ਨਹੀਂ ਆਉਂਦੇ ਤੇ ਲੋਕਾਂ ਦਾ ਜਨਮ ਮਰਨ ਮਿਟਾਉਣ ਵਾਸਤੇ ਜਨਮ ਲੈ ਲੈਂਦੇ ਨੇ। ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰਉਪਕਾਰੀ ਆਏ। ਇਹਨਾਂ ਬਾਰੇ ਧਾਰਮਿਕ ਅਨੁਭਵੀ ਪੁਰਸ਼ ਕਹਿੰਦੇ ਨੇ ਹੱਸਦੇ ਹੋਏ ਆਉਂਦੇ ਨੇ, ਪ੍ਰਸੰਨਚਿੱਤ ਆਉਂਦੇ ਨੇ। ਜੈਸੇ ਤੁਲਸਾ ਦਾਈ ਨੇ ਕਹਿ ਦਿੱਤਾ ਸੀ, ਇਸ ਤਰ੍ਹਾਂ ਦਾ ਬਾਲਕ ਮੈਂ ਨਹੀਂ ਦੇਖਿਆ ਜੋ ਮੁਸਕਰਾਉਂਦਾ ਹੋਇਆ ਆਵੇ। ਇਹਦਾ ਮਤਲਬ ਹੈ ਜਗਤ ਨੂੰ ਖੁਸ਼ੀਆਂ ਦੇਵੇਗਾ, ਮੁਸਕਰਾਹਟਾਂ ਦੇਵੇਗਾ, ਕੁਛ ਆਨੰਦ ਵੰਡਣ ਆਇਆ ਹੈ। ਜਿਹੜੇ ਆਉਂਦੇ ਹੀ ਰੋਂਦੇ ਹੋਏ ਨੇ, ਜੀਵਦੇ ਹੀ ਰੋਂਦੇ ਹੋਏ ਨੇ, ਤੇ ਇਹਨਾਂ ਕੋਲ ਸਿਵਾਏ ਰੋਣਿਆਂ ਤੇ ਸਿਆਪਿਆਂ ਤੋਂ ਇਲਾਵਾ ਹੋਰ ਕੀ ਮਿਲੇਗਾ? ਭਰਾ ਦਾ ਗਿਲਾ ਆਉਂਦਾ ਹੈ, ਮੈਨੂੰ ਭਰਾ ਸੁੱਖ ਨਹੀਂ ਦੇ ਸਕਿਆ। ਬੱਚਿਆਂ ਦੇ ਗਿਲੇ ਆਉਂਦੇ ਨੇ, ਮੈਨੂੰ ਮਾਂ-ਬਾਪ ਤੋਂ ਸੁੱਖ ਨਹੀਂ ਮਿਲਿਆ। ਮਾਂ-ਬਾਪ ਦੇ ਗਿਲੇ ਆਉਂਦੇ ਨੇ, ਸਾਨੂੰ ਬੱਚਿਆਂ ਨੇ ਸੁੱਖ ਨਹੀਂ ਦਿੱਤਾ। ਪਤਨੀ ਦੇ ਗਿਲੇ ਆਉਂਦੇ ਨੇ, ਪਤੀ ਤੋਂ ਕੋਈ ਸੁੱਖ ਨਹੀਂ ਮਿਲਿਆ। ਤੇ ਪਤੀ ਦਾ ਵੀ ਗਿਲਾ ਆਉਂਦਾ ਹੈ, ਭਾਵੇਂ ਉੱਪਰੋਂ ਸ਼ੁਕਰਾਨਾ ਕਰੇ ਵੀ ਪਤਨੀ ਤੋਂ ਕੋਈ ਸੁੱਖ ਨਹੀਂ ਮਿਲ ਸਕਿਆ। ਸਿਵਾਏ ਰੋਣੇ ਧੋਣਿਆਂ ਤੋਂ ਪੱਲੇ ਹੋਰ ਕੁਝ ਵੀ ਨਹੀਂ ਪਿਆ। ਜਮਿਆ ਰੋਂਦਾ ਹੋਇਆ ਹੈ, ਜੀਵਿਆ ਰੋਂਦਾ ਹੋਇਆ। ਅਗਰ ਮਰਨਾ ਆਨੰਦਮਈ ਹੋ ਸਕੇ ਤਾਂ ਸੰਸਾਰ ਤੇ ਆਇਆ ਸਫਲ ਹੋ ਗਿਆ। ਤੇ ਜੇ ਮਰਨਾ ਵੀ ਰੋਂਦਿਆਂ ਹੋਇਆ ਹੈ, ਫਿਰ ਕੁਝ ਵੀ ਨਹੀਂ ਹੈ, ਫਿਰ ਕੁਝ ਵੀ ਨਹੀਂ ਹੈ। ਉਹ ਅਰਬਾਂ ਖਰਬਾਂ ਪਤੀ ਮਰਨ ਲੱਗਿਆ ਵੀ ਰੋਣ ਲੱਗ ਪਿਆ।
ਕਹਿੰਦਾ ਸੌ ਅਰਬ ਜਮ੍ਹਾਂ ਕਰਨੇ ਸਨ, ਕੁਛ ਵੀ ਨਹੀਂ ਹੋਇਆ, ਘਾਟੇ 'ਚ ਜਾ ਰਹੇ ਹਾਂ, ਨੱਬੇ ਅਰਬ ਦੇ ਘਾਟੇ 'ਚ ਜਾ ਰਹੇ ਹਾਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਭੁੱਖ ਲੱਗੀ ਹੈ ਭੋਜਨ ਦੀ, ਭੁੱਖ ਦੀ ਸੀਮਾ ਹੈ। ਦੋ ਪ੍ਰਸ਼ਾਦੇ ਛਕ ਲਵਾਂਗੇ, ਚਾਰ, ਛੇ, ਅੱਠ, ਸੀਮਾ ਹੈ। ਪਰ ਸਵਾਦ ਦੀ ਕੋਈ ਸੀਮਾ ਨਹੀਂ ਹੈ, ਕੋਈ ਸੀਮਾ ਨਹੀਂ ਹੈ। ਮਨੁੱਖ ਪਸ਼ੂ ਦੀ ਤਰ੍ਹਾਂ ਸਾਰਾ ਦਿਨ ਵੀ ਚਰ ਸਕਦਾ ਹੈ, ਸਾਰਾ ਦਿਨ ਵੀ ਚੱਲ ਸਕਦਾ ਹੈ, ਬਲਕਿ ਕਈ ਦਫਾ ਤੇ ਐਸਾ ਹੁੰਦਾ ਹੈ ਸਾਰਾ ਦਿਨ ਸੋਚਦਾ ਹੀ ਰਹਿੰਦਾ ਹੈ, ਹੁਣ ਕੀ ਖਾਵਾਂ, ਹੁਣ ਕੀ ਖਾਵਾਂ, ਹੁਣ ਕੀ ਖਾਵਾਂ। ਕਾਰਨ ਸਵਾਦ ਦੀ ਸੀਮਾ ਨਹੀਂ ਹੈ, ਭੁੱਖ ਦੀ ਸੀਮਾ ਹੈ, ਲੋੜਾਂ ਦੀ ਸੀਮਾ ਹੈ, ਕਿਤਨੇ ਕੁ ਕੱਪੜੇ ਚਾਹੀਦੇ ਨੇ। ਦੋ ਸਾਲ ਪਹਿਲੇ ਜੇ ਮਹਾਨ ਅਭਿਨੇਤਰੀ ਫਿਲਮ ਇੰਡਸਟਰੀ ਵਿੱਚ ਮੰਨੀ ਹੋਈ ਹੀਰੋਇਨ ਤਮਿਲਨਾਡੂ ਦੀ, ਰਾਜਨੀਤੀ ਵਿੱਚ ਆਈ, ਮੁੱਖ ਮੰਤਰੀ ਬਣ ਗਏ। ਉਹਦੇ ਘਰ ਦੇ ਛਾਪੇ ਪਏ, ਉਹਦੇ ਪਹਿਨਣ ਦੀਆਂ ਚੌਦਾਂ ਸੌ ਸਾੜੀਆਂ ਨਿਕਲੀਆਂ, ਦੋ ਸੌ ਜੋੜੇ ਪੈਰਾਂ ਦੇ ਤੇ ਸੌ ਜੇਵਲਰੀ ਦੇ ਸੈੱਟ ਸਨ, ਸੌ ਤਰ੍ਹਾਂ ਦੇ ਗਹਿਣਿਆਂ ਦੇ ਸੈੱਟ, ਅੰਬਾਰ ਲੱਗਿਆ। ਲੋੜ ਦੀ ਸੀਮਾ ਹੈ, ਲੋਭ ਦੀ ਸੀਮਾ ਨਹੀਂ ਹੈ। ਤੇ ਫਿਰ ਵੀ ਉਸ ਤੇ ਕੇਸ ਚਲੇ, ਇੰਨੇ ਕਰੋੜਾਂ ਦੇ ਗਬਨ ਕੀਤੇ, ਇਹ ਕੀਤੇ, ਉਹ ਕੀਤੇ, ਅਜੇ ਵੀ ਚੱਲਦੇ ਪਏ ਨੇ। ਕਹਿਣ ਤੋਂ ਮੁਰਾਦ ਇਹ ਹੈ, ਲੋਭ ਦੀ ਕੋਈ ਸੀਮਾ ਨਹੀਂ ਹੈ, ਲੋੜ ਦੀ ਸੀਮਾ ਹੈ। ਚਲੋ ਚਾਰ ਸੂਟ ਬਥੇਰੇ ਨੇ, ਛੇ ਬਥੇਰੇ ਨੇ, ਦਸ ਸਾੜੀਆਂ ਬਥੇਰੀਆਂ ਨੇ, ਚੌਦਾਂ ਸੌ ਸਾੜੀਆਂ ਦਿਨ ਦੇ ਚ ਬੰਦਾ ਛੇ ਛੇ ਦਫਾ ਵੀ ਬਦਲੇ ਤੇ ਵਾਰੀ ਨਹੀਂ ਆਵੇਗੀ ਚੌਦਵੇਂ ਸੌ ਦੀ। ਪੈਰਾਂ ਦੇ ਜੋੜੇ ਦੋ ਸੌ। ਲੋਭ ਦੀ ਸੀਮਾ ਨਹੀਂ ਹੈ, ਲੋੜ ਦੀ ਸੀਮਾ ਹੈ। ਭੁੱਖ ਦੀ ਸੀਮਾ ਹੈ, ਸਵਾਦ ਦੀ ਸੀਮਾ ਨਹੀਂ ਹੈ। ਇਸ ਵਾਸਤੇ ਕਿਹਾ ਗਿਆ ਹੈ, ਲੋਭੀ ਮਨੁੱਖ ਧਾਰਮਿਕ ਨਹੀਂ ਹੋ ਸਕਦਾ। ਕਿਉਂ? ਲੋਭ ਦੀ ਕੋਈ ਸੀਮਾ ਹੀ ਨਹੀਂ ਹੈ। ਉਹਦਾ ਅੰਤ ਹੋਵੇ ਤੇ ਕਿਧਰੇ ਧਰਮ ਦੀ ਉਮੰਗ ਪੈਦਾ ਹੋਵੇ। ਹੁਣ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ, ਇਹਨੂੰ ਵੀ ਧਿਆਨ ਨਾਲ ਸੁਣਨਾ।
ਬਹੁਤਾ ਧਨ ਪ੍ਰਾਪਤ ਕਰਕੇ ਇੱਕ ਲਾਭ ਹੁੰਦਾ ਹੈ ਕਿ ਬਹੁਤੇ ਧਨ ਨੂੰ ਪ੍ਰਾਪਤ ਕਰਕੇ ਅਗਰ ਅੰਦਰ ਦੀ ਗਰੀਬੀ ਝਲਕਣ ਲੱਗ ਪਵੇ, ਅੰਦਰ ਦੀ ਨਿਰਧਨਤਾ ਝਲਕਣ ਲੱਗ ਪਵੇ ਵੀ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ, ਤਾਂ ਇਹ ਧਨ ਦਾ ਇੱਕ ਬਹੁਤ ਵੱਡਾ ਲਾਭ ਹੈ। ਬਹੁਤੀ ਪ੍ਰਭਤਾ ਸ਼ਕਤੀ ਮਿਲ ਕੇ ਜੇ ਅੰਦਰ ਦੀ ਕਮਜ਼ੋਰੀ ਦਾ ਪਤਾ ਚੱਲ ਜਾਏ, ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ, ਤੋ ਪ੍ਰਭਤਾ ਲਾਭਮਈ ਹੋ ਸਕਦੀ ਹੈ। ਬਹੁਤਾ Gyan ਪ੍ਰਾਪਤ ਕਰਕੇ ਜੇ ਅੰਦਰ ਦੀ ਮੂਰਖਤਾ ਦਾ ਪਤਾ ਚੱਲ ਜਾਏ, ਅੰਦਰ ਦੀ ਮੂੜਤਾ ਦਾ ਪਤਾ ਚੱਲ ਜਾਏ, ਕੁਛ ਵੀ ਨਹੀਂ ਹੈ, ਇੰਨੀਆਂ ਕਿਤਾਬਾਂ ਪੜ੍ਹ ਲਈਆਂ ਕੱਖ ਵੀ ਨਹੀਂ ਹੈ, ਇੰਨਾ ਕੁਝ ਮੈਂ ਸਮਝ ਲਿਆ ਕੱਖ ਵੀ ਨਹੀਂ ਹੈ, ਇੰਨੀਆਂ ਮੈਂ ਡਿਗਰੀਆਂ ਪ੍ਰਾਪਤ ਕਰ ਲਈਆਂ ਕੁਛ ਵੀ ਨਹੀਂ ਹੈ। ਬਹੁਤਾ Gyan ਪ੍ਰਾਪਤ ਕਰਕੇ ਅਗਰ ਅੰਦਰ ਦੇ ਅਗਿਆਨ ਦਾ ਪਤਾ ਚੱਲ ਗਿਆ ਤਾਂ ਬਾਹਰ ਦਾ ਪ੍ਰਾਪਤ ਕੀਤਾ ਹੋਇਆ Gyan ਲਾਭਕਾਰੀ ਹੈ। ਬਸ ਇਤਨਾ ਲਾਭ ਜ਼ਰੂਰ ਹੈ। ਗਿਆਨਵਾਨ ਪੁਰਖ ਲਈ Gyan ਵਿਅਰਥ ਹੋ ਜਾਂਦਾ ਹੈ, ਇਹ ਵੀ ਮੈਂ ਅਰਜ਼ ਕਰਦਾ। ਸਿਆਣੇ ਮਨੁੱਖ ਲਈ ਧਨ ਵਿਅਰਥ ਹੋ ਜਾਂਦਾ ਹੈ, ਪ੍ਰਭਤਾ ਵੀ ਵਿਅਰਥ ਹੋ ਜਾਂਦੀ ਹੈ। ਸਿੰਘਾਸਨਾਂ ਲਈ ਲੋਕ ਕਿਤਨੇ ਪਾਪੜ ਬੇਲਦੇ ਨੇ, ਕਿਤਨੇ ਤਰ੍ਹਾਂ ਦੀ ਹਿੰਸਾ ਕਰਦੇ ਨੇ, ਕਿਤਨੀ ਭੱਜ ਦੌੜ ਕਰਦੇ ਨੇ, ਕਿਤਨਾ ਖੂਨ ਪਸੀਨਾ ਇੱਕ ਕਰਦੇ ਨੇ, ਪਰ ਕੋਈ ਸਿੰਘਾਸਨ ਨੂੰ ਠੋਕਰ ਮਾਰ ਕੇ ਚਲਾ ਜਾਂਦਾ ਹੈ। ਸ਼ਕਤੀ ਦੇ ਮਿਲਦੇ ਹਾਂ, ਪ੍ਰਭਤਾ ਦੇ ਮਿਲਦੇ ਹਾਂ। ਗੋਪੀ ਚੰਦ ਰਾਜਾ ਸੀ, ਭਰਤਰੀ ਰਾਜਾ ਸੀ, ਮਹਾਤਮਾ ਬੁੱਧ ਰਾਜਕੁਮਾਰ ਸਨ, ਰਾਜੇ ਦੇ ਲੜਕੇ ਸਨ, ਉਹ ਇਕਲੌਤੇ ਲੜਕੇ ਸਨ। ਪ੍ਰਭਤਾ ਮਿਲ ਕੇ, ਸ਼ਕਤੀ ਮਿਲ ਕੇ ਅਗਰ ਅੰਦਰ ਦੀ ਕਮਜ਼ੋਰੀ ਦਾ ਪਤਾ ਚੱਲ ਜਾਏ, ਬਸ ਇਹ ਪ੍ਰਭਤਾ ਦਾ ਲਾਭ ਹੈ। ਨਹੀਂ ਤੇ ਪ੍ਰਭਤਾ ਸਿਰ ਦਾ ਬੋਝ ਹੈ। ਦੇਖਣ ਨੂੰ ਸਿਰ ਦੇ ਉੱਤੇ ਤਾਜ ਹੋਵੇਗਾ, ਨਹੀਂ ਸਿਰ ਦੇ ਉੱਤੇ ਬੋਝ ਹੈ। ਦੇਖਣ ਨੂੰ ਦਿਸੇਗਾ ਸਿੰਘਾਸਣ ਤੇ ਬੈਠਾ ਹੈ, ਨਹੀਂ ਸਿੰਘਾਸਣ ਦੇ ਸਿਰ ਦੇ ਉੱਤੇ ਬੋਝ ਬਣਿਆ ਹੋਇਆ ਹੈ। ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ।
ਬਹੁਤੀ ਪ੍ਰਭਤਾ ਪ੍ਰਾਪਤ ਕਰਕੇ ਅਗਰ ਪਤਾ ਚੱਲ ਜਾਏ ਅੰਦਰ ਦੀ ਕਮਜ਼ੋਰੀ ਦਾ, ਤਾਂ ਇਹ ਪ੍ਰਭਤਾ ਦਾ ਲਾਭ ਹੈ, ਬਹੁਤ ਵੱਡਾ ਲਾਭ ਹੈ। ਬਹੁਤਾ ਧਨ ਪ੍ਰਾਪਤ ਕਰਕੇ ਜੇ ਅੰਦਰ ਦੀ ਗਰੀਬੀ ਦਾ ਪਤਾ ਚੱਲ ਜਾਏ, ਕੁਝ ਵੀ ਨਹੀਂ, ਕੁਝ ਵੀ ਨਹੀਂ, ਇਹ ਧਨ ਦਾ ਲਾਭ ਹੈ। ਧਨਵਾਨ ਬਥੇਰੇ ਨੇ ਸਾਰੀ ਦੁਨੀਆ ਵਿੱਚ, ਧਨ ਦਾ ਇਹਨਾਂ ਨੇ ਲਾਭ ਲਿਆ ਹੋਵੇ ਮੈਨੂੰ ਨਹੀਂ ਦਿਖਾਈ ਦਿੰਦਾ। ਹੋਵੇਗਾ ਕੋਈ ਇੱਕ ਅੱਧ, ਮੈਂ ਬੀਜ ਨਾਸ ਹੈ ਐਸਾ ਤੇ ਨਹੀਂ ਕਹਿ ਰਿਹਾ, ਲੇਕਿਨ ਨਹੀਂ ਨਹੀਂ ਰੱਜੇ। ਬਹੁਤਾ ਧਨ ਪ੍ਰਾਪਤ ਕਰਕੇ ਜੇ ਅੰਦਰ ਦੀ ਗਰੀਬੀ ਦਾ ਪਤਾ ਚੱਲ ਜਾਏ, ਮੁਫਲਸੀ ਦਾ ਪਤਾ ਚੱਲ ਜਾਏ, ਕੁਝ ਵੀ ਨਹੀਂ, ਕੁਝ ਵੀ ਨਹੀਂ, ਇਹ ਧਨ ਦਾ ਲਾਭ ਮਿਲ ਗਿਆ। ਬਹੁਤਾ Gyan ਪ੍ਰਾਪਤ ਕਰਕੇ, ਬੜਾ Gyan ਪ੍ਰਾਪਤ ਕਰਕੇ ਅੰਦਰ ਦੀ ਅਗਿਆਨਤਾ ਦਾ ਪਤਾ ਚੱਲ ਜਾਏ, ਅੰਦਰ ਦੀ ਮੂਰਖਤਾ ਦਾ ਪਤਾ ਚੱਲ ਜਾਏ। ਗੁਸਤਾਖੀ ਮਾਫ, ਮੈਂ ਦੋ ਸ਼ਬਦ ਕਹਿ ਰਿਹਾ, ਬੜੇ ਵੱਡੇ ਵੱਡੇ ਗਿਆਨੀ ਹੁੰਦੇ ਤੇ ਅੰਦਰੋਂ ਮੂਰਖ ਹੀ ਨੇ, ਪਰ ਪਤਾ ਕਿਸੇ ਨੂੰ ਚੱਲਦਾ, ਕਿਸੇ ਕਿਸੇ ਨੂੰ ਚੱਲਦਾ। ਇਹ ਸਿਰਫ ਬਾਹਰੋਂ ਹੀ ਗਿਆਨੀ ਆਉਂਦੇ ਨੇ। ਪਰ ਇੱਕ ਬਹੁਤ ਵੱਡੇ ਗਿਆਨੀ ਨੂੰ ਜੇ ਅੰਦਰ ਦੀ ਮੂਰਖਤਾ ਦਾ ਪਤਾ ਚੱਲ ਗਿਆ, Gyan ਦਾ ਲਾਭ ਮਿਲ ਗਿਆ। ਠੀਕ ਹੈ, ਇਹ Gyan ਦਾ ਲਾਭ ਹੈ। ਔਰ ਬਹੁਤੀ ਪ੍ਰਭੁਤਾ ਮਿਲ ਕੇ ਅੰਦਰ ਦੀ ਕਮਜ਼ੋਰੀ ਦਾ ਪਤਾ ਚੱਲ ਗਿਆ, ਮੈਂ ਤਾਂ ਕੁਝ ਵੀ ਨਹੀਂ ਹਾਂ, ਕੁਝ ਵੀ ਨਹੀਂ। ਇਹ ਪ੍ਰਭੁਤਾ ਦਾ ਲਾਭ ਹੈ। ਪ੍ਰਭੁਤਾ ਬਥੇਰਿਆਂ ਕੋਲ ਆਉਂਦੀ ਹੈ, ਸਿੰਘਾਸਣ ਬਥੇਰਿਆਂ ਕੋਲ ਆਉਂਦੇ ਨੇ, ਚੌਧਰੀ ਬਥੇਰੇ ਬਣੇ ਨੇ ਸਾਰੀ ਦੁਨੀਆ 'ਚ, ਪਰ ਪ੍ਰਭੁਤਾ ਦਾ ਲਾਭ ਕੋਈ ਕੋਈ ਲੈਂਦਾ ਹੈ। ਚੋਟੀ ਦੇ ਧਨਵਾਨ ਸਾਰੀ ਦੁਨੀਆ ਵਿੱਚ ਨੇ, ਬਲਕਿ ਭਾਰਤ ਦੇ ਜਿਸ ਤਰ੍ਹਾਂ ਦੇ ਧਨਵਾਨ ਨੇ ਕਈ ਦਫਾ ਬਾਹਰ ਵੀ ਨਹੀਂ ਮਿਲਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਬਿਰਲੇ ਟਾਟੇ ਜੈਸੇ, ਡਾਲਮੀਏ ਜੈਸੇ ਇੱਥੇ ਹੀ ਨੇ, ਬਾਹਰ ਥੋੜੇ ਨੇ ਬਹੁਤ। ਚੋਟੀ ਦੇ ਧਨਵਾਨਾਂ ਨੂੰ ਕਿਧਰੇ ਅੰਦਰ ਦੀ ਗਰੀਬੀ ਦਾ ਪਤਾ ਚੱਲ ਜਾਏ, ਐਸੇ ਧਨਵਾਨ ਬਹੁਤ ਥੋੜੇ ਨੇ, ਉਂਗਲੀਆਂ ਤੇ ਗਿਣੇ ਜਾਣ ਵਾਲੇ। ਤੇ ਅੰਦਰ ਦੀ ਮੂਰਖਤਾ ਦਾ ਪਤਾ ਚੱਲ ਜਾਏ, ਮੂੜਤਾ ਦਾ ਪਤਾ ਚੱਲ ਜਾਏ, ਪੜਿਆ ਮੂਰਖ ਆਖੀਏ। ਉਹ ਪੜ੍ਹਾ ਲਿਖਾ ਬਹੁਤ ਦਾਰਸ਼ਨਿਕ ਫਿਲਾਸਫਰ ਵੀ ਮੂਰਖ ਹੈ। ਕਿਹੜਾ? ਜਿਤ ਲੱਭ ਲੋਭ ਅਹੰਕਾਰ, ਲੋਭ ਵਧ ਗਿਆ, ਹੰਕਾਰ ਤੇ ਵਧ ਗਿਆ, ਅੰਧੇਰਾ ਤੇ ਵਧ ਗਿਆ। ਤੇ ਜਦ ਅੰਦਰ ਅੰਧੇਰਾ ਵਧ ਗਿਆ ਤੇ ਪੜ੍ਹਾਈ ਕੀ ਖਾਕ ਹੈ, ਕੁਝ ਵੀ ਨਹੀਂ।
ਬਹੁਤਾ ਗਿਆਨ ਪ੍ਰਾਪਤ ਕਰਕੇ ਜੇ ਅੰਦਰ ਦੀ ਮੂਰਖਤਾ ਦਾ ਪਤਾ ਚੱਲ ਗਿਆ, ਅੰਦਰ ਦੀ ਅਗਿਆਨਤਾ ਦਾ ਪਤਾ ਚੱਲ ਗਿਆ, ਇਹ ਗਿਆਨ ਦਾ ਲਾਭ ਹੈ ਤੇ ਇਸ ਤਰ੍ਹਾਂ ਦੇ ਗਿਆਨ ਤੋਂ ਲਾਭ ਕੋਈ ਕੋਈ ਲੈਂਦਾ ਹੈ, ਕੋਈ ਕੋਈ ਲੈਂਦਾ ਹੈ। ਧਨ ਬਥੇਰਿਆਂ ਕੋਲ ਹੈ, ਧਨ ਤੋਂ ਲਾਭ ਕੋਈ ਕੋਈ ਲੈਂਦਾ ਹੈ। ਸ਼ਕਤੀ ਬਥੇਰਿਆਂ ਕੋਲ ਹੈ, ਸ਼ਕਤੀ ਤੋਂ ਲਾਭ ਕੋਈ ਕੋਈ ਲੈਂਦਾ ਹੈ। ਪੰਜਾਹ ਸਾਲ ਹੋ ਗਏ ਨੇ ਸਾਡਾ ਦੇਸ਼ ਆਜ਼ਾਦ ਹੋਇਆ ਹੈ, ਕਿਤਨੇ ਚੌਧਰੀ ਕਿਤਨੇ ਸਿੰਘਾਸਨਾਂ ਤੇ ਬੈਠੇ ਉਤਰੇ, ਪਰ ਇਹਨਾਂ ਵਿੱਚ ਇੱਕ ਵੀ ਜਨਕ ਵਰਗਾ ਨਹੀਂ ਹੈ, ਮਹਾਰਾਜਾ ਰਣਜੀਤ ਸਿੰਘ ਵਰਗਾ ਨਹੀਂ ਹੈ, ਇੱਕ ਵੀ ਨਹੀਂ। ਹਰਿਸ਼ਚੰਦਰ ਵਰਗਾ ਇੱਕ ਵੀ ਨਹੀਂ ਹੈ। ਹਰਿਸ਼ਚੰਦਰ ਮਹਾਦਾਨੀ ਸਭ ਕੁਝ ਦਾਨ ਕਰ ਦਿੱਤਾ, ਸਿੰਘਾਸਨਾਂ ਤੇ ਤੇ ਲੁਟੇਰੇ ਬੈਠੇ ਨੇ, ਲੁੱਟਣ ਵਾਲੇ ਬੈਠੇ ਨੇ ਦੇਸ਼ ਨੂੰ। ਕਾਰਨ ਸ਼ਕਤੀ ਨੂੰ ਪ੍ਰਾਪਤ ਕਰਕੇ ਆਪਣੀ ਕਮਜ਼ੋਰੀ ਦਾ ਪਤਾ ਚੱਲ ਜਾਏ, ਸ਼ਕਤੀ ਬੇਮਾਇਨੀ ਹੋ ਜਾਂਦੀ ਹੈ। ਧਨ ਨੂੰ ਪ੍ਰਾਪਤ ਕਰਕੇ ਅੰਦਰ ਦੀ ਗਰੀਬੀ ਦਾ ਪਤਾ ਚੱਲ ਜਾਏ ਤਾਂ ਧਨ ਬੇਮਾਇਨੀ ਹੋ ਜਾਂਦਾ ਹੈ। ਔਰ ਬਹੁਤੇ ਗਿਆਨ ਨੂੰ ਪ੍ਰਾਪਤ ਕਰਕੇ ਅੰਦਰ ਦੀ ਮੂਰਖਤਾ ਦਾ ਪਤਾ ਚੱਲ ਜਾਏ, ਗਿਆਨ ਬੇਮਾਇਨੀ ਹੋ ਜਾਂਦਾ ਹੈ। ਗਿਆਨ ਵਿਅਰਥ ਹੋ ਗਿਆ, ਧਨ ਵਿਅਰਥ ਹੋ ਗਿਆ, ਸ਼ਕਤੀ ਤੇ ਪ੍ਰਭਤਾ ਵਿਅਰਥ ਹੋ ਗਈ, ਇਹ ਬੰਦਾ ਕਿਸ ਤਰ੍ਹਾਂ ਜੀਵੇ? ਇਹਦੇ ਅੰਦਰੋਂ ਫਿਰ ਸੱਚੀ ਉਮੰਗ ਪੈਦਾ ਹੁੰਦੀ ਹੈ ਪਰਮਾਤਮਾ ਦੀ, ਉਦੋਂ ਪੈਦਾ ਹੁੰਦੀ ਹੈ, ਉਸ ਤੋਂ ਪਹਿਲੇ ਨਹੀਂ ਹੁੰਦੀ, ਕਤਈ ਨਹੀਂ ਹੋਵੇਗੀ। ਇਹ ਵੀ ਮੈਂ ਅਰਜ਼ ਕਰਾਂ, ਜਿਤਨੇ ਚਿਰ ਤੱਕ ਕੋਈ ਚੌਧਰੀਪਣਾ ਲੱਭ ਰਿਹਾ ਹੈ, ਪ੍ਰਭੁਤਾ ਲੱਭ ਰਿਹਾ ਹੈ, ਅਜੇ ਤੇ ਇਹ ਬਾਹਰ ਦੀ ਕਮਜ਼ੋਰੀ ਨੂੰ ਢੱਕਣ ਦੀ ਕੋਸ਼ਿਸ਼ ਪਿਆ ਕਰਦਾ, ਜੇ ਅੰਦਰ ਦੀ ਕਮਜ਼ੋਰੀ ਦੀ ਤਰਫ ਇਸ ਦਾ ਧਿਆਨ ਨਹੀਂ ਗਿਆ। ਬੜੀਆਂ ਡਿਗਰੀਆਂ ਹਾਸਲ ਕਰ ਲਿਆ, ਬੜਾ ਕੁਝ ਪੜ੍ਹ ਲਿਆ, ਅਜੇ ਤੇ ਬਾਹਰ ਦੇ ਗਿਆਨ ਨਾਲ ਉਲਝਿਆ ਹੋਇਆ ਹੈ, ਅਜੇ ਤੇ ਬਾਹਰ ਦੇ ਅਰਥ ਬੋਧ ਨਾਲ ਉਲਝਿਆ ਹੋਇਆ ਹੈ, ਅਜੇ ਅੰਦਰ ਦੀ ਮੂਰਖਤਾ ਨੂੰ ਦੂਰ ਕਰੇ, ਅਜੇ ਇਸ ਪਾਸੇ ਇਸ ਦਾ ਧਿਆਨ ਵੀ ਨਹੀਂ ਹੈ। ਅਜੇ ਇਸ ਨੂੰ ਅੰਦਰ ਦੀ ਗਰੀਬੀ ਦਾ ਨਹੀਂ ਪਤਾ ਚੱਲਿਆ। ਕਿਉਂ? ਅਜੇ ਤੇ ਬਾਹਰੋਂ ਵੀ ਗਰੀਬ ਹੈ, ਬਾਹਰੋਂ ਵੀ ਗਰੀਬ ਹੈ। ਹੁਣ ਦੂਜੇ ਵੀ ਮੈਂ ਦੋ ਨੁਕਤੇ ਬਿਆਨ ਕਰਨ ਲੱਗਾ, ਸੂਤਰ ਹੀ ਸਮਝ ਲਓ। ਨਿਰਧਨ ਮਨੁੱਖ ਦਾ ਜੋ ਬਾਹਰੋਂ ਗਰੀਬ ਹੈ, ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੰਦੀ, ਉਸ ਦਾ ਭਗਤ ਹੋਣਾ ਬਹੁਤ ਔਖਾ ਹੈ, ਬਹੁਤ ਔਖਾ ਹੈ। ਅਗਰ ਗਰੀਬ ਹੋ ਕੇ ਭਗਤ ਹੋ ਗਿਆ ਹੈ ਤਾਂ ਇਹਦੇ ਪਿਛਲੇ ਜਨਮਾਂ ਦੇ ਸੰਸਕਾਰ ਨੇ, ਜੈਸੇ ਕਬੀਰ ਕਹਿੰਦੇ ਨੇ, ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਹੇ ਪ੍ਰਭੂ, ਮੈਂ ਸੇਵਕ ਤੇ ਪਿਛਲੇ ਜਨਮ ਦੇ ਚ ਵੀ ਸੀ, ਬੰਦਗੀ ਤੇ ਕਰਦਾ ਰਿਹਾ। ਕਬੀਰ ਨੇ ਇੰਜ ਕਹਿ ਲੋ, ਪਿਛਲੇ ਜਨਮ ਦੇ ਵਿੱਚ ਜੇ ਸੌ ਮੀਲ ਦੀ ਯਾਤਰਾ ਹੈ, ਨੱਬੇ ਮੀਲ ਦੀ ਯਾਤਰਾ ਤੇ ਕਰ ਹੀ ਲਈ ਸੀ, ਸਿਰਫ ਦਸ ਮੀਲ ਰਹਿੰਦੇ ਸਨ, ਦਸ ਕਦਮ ਰਹਿੰਦੇ ਸਨ, ਜ਼ਿੰਦਗੀ ਦਾ ਅੰਤ ਹੋ ਗਿਆ। ਤੋ ਪਿਛਲਾ ਗਿਆਨ ਨਸ਼ਟ ਨਹੀਂ ਹੁੰਦਾ। ਜਿਵੇਂ ਜਿਸ ਅਵਸਥਾ ਦੇ ਵਿੱਚ ਘਰ ਦੇ ਵਿੱਚ ਮਨੁੱਖ ਸੁੱਤਾ ਹੈ, ਜਾਗ ਕੇ ਵੀ ਉਹੀ ਅਵਸਥਾ ਹੈ, ਉਹੀ ਮਕਾਨ, ਉਹੀ ਪਰਿਵਾਰ, ਉਹੀ ਧਨ ਸੰਪਦਾ। ਜਿਸ ਤਰ੍ਹਾਂ ਦਾ ਅਨੁਭਵ ਤੇ ਗਿਆਨ ਪ੍ਰਾਪਤ ਕਰਕੇ ਮਨੁੱਖ ਮਰਿਆ ਹੈ, ਅਗਲਾ ਜਨਮ ਉਸੇ ਗਿਆਨ ਤੋਂ ਸ਼ੁਰੂ ਹੁੰਦਾ ਹੈ, ਉਸੇ ਹੀ ਸੋਚ ਸਮਝ ਤੋਂ ਸ਼ੁਰੂ ਹੁੰਦਾ ਹੈ। ਇਸ ਵਾਸਤੇ ਧਾਰਮਿਕ ਗਿਆਨੀ ਤੇ ਕਹਿੰਦੇ ਨੇ ਮਰਨਾ ਤੇ ਜੰਮਣਾ ਕੁਝ ਵੀ ਨਹੀਂ ਹੈ, ਇਹ ਤੇ ਹਜ਼ਾਰਾਂ ਦਫਾ ਲੱਖਾਂ ਦਫਾ ਹੋ ਚੁੱਕਿਆ ਹੈ। ਪਰਿਵਰਤਨ ਹੁੰਦਾ ਸਿਰਫ ਤਬਦੀਲੀ ਆਉਂਦੀ। ਜਿਵੇਂ ਅਸੀਂ ਤਨ ਦੇ ਉੱਤੇ ਕੱਪੜੇ ਬਦਲਦੇ ਰਹਿੰਦੇ ਹਾਂ, ਪ੍ਰਕਿਰਤੀ ਸਾਡਾ ਤਨ ਬਦਲਦੀ ਰਹਿੰਦੀ ਹੈ। ਉਸ ਤਨ ਨੇ ਜੋ ਕੁਝ ਸੰਗ੍ਰਹਿ ਕੀਤਾ ਹੁੰਦਾ ਉਹ ਨਸ਼ਟ ਨਹੀਂ ਹੁੰਦਾ, ਉਹ ਤੇ ਮਿਲ ਜਾਂਦਾ, ਉਹ ਤੇ ਅਗਲੇ ਜਨਮ ਨਾਲ ਮਿਲ ਜਾਂਦਾ, ਪ੍ਰਾਪਤ ਹੋ ਜਾਂਦਾ ਹੈ। ਫਿਰ ਮਰਨਾ ਕਿਹੜੀ ਗੱਲ ਦਾ ਹੋਇਆ ਤੇ ਫਿਰ ਜਨਮ ਕਿਹੜੀ ਗੱਲ ਦਾ ਹੋਇਆ? ਇਸ ਵਾਸਤੇ ਭਗਤ ਪੀਪਾ ਜੀ ਸਾਫ਼ ਕਹਿੰਦੇ, ਨਾ ਕਛ ਆਏਬੋ ਨਾ ਕਛ ਜਾਏਬੋ ਰਾਮ ਕੀ ਦੁਹਾਈ। ਨਹੀਂ ਕਿਛ ਜਨਮੇ ਨਹੀਂ ਕਿਛ ਮਰੇ, ਕੁਛ ਵੀ ਜੰਮਦਾ ਨਹੀਂ, ਕੁਛ ਵੀ ਮਰਦਾ ਨਹੀਂ।